ਹਿਮਾਚਲ ਪ੍ਰਦੇਸ਼ ਦੇ ਵਿੱਚ ਮਸਜਿਦ ਵਾਲਾ ਕੀ ਮਸਲਾ ਹੈ?
ਦੇਖੋ, ਇਹ ਸ਼ਿਮਲਾ 'ਚ ਨਾ ਬੜਾ, ਸ਼ਿਮਲਾ 'ਚ ਨਹੀਂ, ਹੁਣ ਤੇ ਕਹਿ ਲਓ ਕਿ ਹਿਮਾਚਲ ਦਾ ਮਾਮਲਾ ਬਣ ਗਿਆ।
ਜੀ।
ਤੇ ਮਾਮਲਾ ਹਿੰਦੂ ਮੁਸਲਮ ਦਾ ਜਿਹੜੇ ਲੋਕ ਬਣਾਉਂਦੇ, ਹੁਣ ਉਹਨਾਂ ਦਾ ਨਾਂ ਤਾਂ ਨਾਂ ਵੀ ਲਈਏ ਤਦ ਵੀ ਪਤਾ ਲੱਗ ਜਾਂਦਾ ਕਿ ਕੌਣ ਨੇ।
ਹੂੰ ਹੂੰ ਲੱਗ ਜਾਂਦਾ ਲੱਗ ਜਾਂਦਾ ਲੱਗ ਜਾਂਦਾ।
ਭਾਜਪਾ ਨੂੰ ਸੱਤਾ ਤੋਂ ਲਾਂਭੇ ਕੀਤਾ ਕਾਂਗਰਸ ਨੇ, ਸੁੱਖੂ ਚੀਫ ਮਿਨਿਸਟਰ ਬਣੇ। ਸੁੱਖੂ ਦੀ ਸਰਕਾਰ ਨੂੰ ਡੇਗਣ ਵਾਸਤੇ ਆਪਰੇਸ਼ਨ ਲੋਟਸ ਚਲਾਇਆ ਗਿਆ, ਸੁੱਖੂ ਕਾਮਯਾਬ ਰਿਹਾ ਉਹਨੂੰ ਪਛਾੜਨ 'ਚ।
ਜੀ। ਹੂੰ ਹੂੰ
ਫਿਰ ਕੀ ਚੱਲਦਾ ਹੁੰਦਾ? ਹੁਣ ਉਹ ਮਸਜਿਦ ਜਿਹੜੀ ਹੈ ਦਰਅਸਲ ਉੱਥੇ ਉੱਨੀ ਸੌ ਸੰਤਾਲੀ ਤੋਂ ਆ।
ਜੀ।
ਇਹ ਇਤਰਾਜ਼ ਲੱਗਦਾ ਹੈ ਕਿ ਇਹਨਾਂ ਨੇ ਜਿਹੜੀ ਉਹ ਮਤਲਬ ਕਿ ਵਧਾਈ ਆ ਉਚਾਈ ਉਹਦੀ, ਉਹ ਸਾਰੀ ਨਜਾਇਜ਼ ਆ ਕਥਿਤ ਤੌਰ ਤੇ।
ਹੂੰ ਹੂੰ ਜੀ, ਹੂੰ ਹੂੰ
ਹੁਣ ਉਹਦਾ ਮਾਮਲਾ ਕੋਰਟ ਦੇ ਵਿੱਚ ਆ।
ਜੀ।
ਤੁਸੀਂ ਇੱਕ ਪਾਸੇ ਤੇ ਕਹਿੰਦੇ ਹੋ ਕਿ ਕੋਰਟ ਤੇ ਭਰੋਸਾ ਰੱਖੋ, ਜੇ ਤਾਂ ਕੋਈ ਵੱਖਵਾਦੀ ਕਵੇ ਕਿ ਬਈ ਮੇਰੇ ਤੇ ਝੂਠਾ ਪਰਚਾ ਦੇ ਦਿੱਤਾ, ਤੁਸੀਂ ਕਹਿੰਦੇ ਹੋ ਕਿ ਨਿਆਂ ਤੇ ਭਰੋਸਾ ਰੱਖ ਵੀਰੇ, ਜੇ ਤੂੰ ਨਿਰਦੋਸ਼ ਆ ਤੇ ਸਭ ਕੁਝ ਹੋ ਜੂ।
ਹੂੰ। ਭਰੋਸਾ ਰੱਖ ਹੋ ਜਾਣਾ।
ਤੇ ਤੁਸੀਂ ਹੁਣ ਕਾਨੂੰਨ ਤੇ ਕੀ ਭਰੋਸਾ ਰੱਖ ਰਹੇ ਹੋ?
ਜੀ। ਹੂੰ।
ਅਸਲ 'ਚ ਮਸਲਾ ਕੀ ਹੈ ਸਾਹਿਬ? ਇੱਕ ਤੇ ਸਰਕਾਰੀ ਤੁਹਾਨੂੰ ਪਤਾ ਜਿਹੜੀ ਹੁੰਦੀ ਆ ਮਸ਼ੀਨਰੀ, ਉਹਨੇ ਸੱਤਾ ਬਚਾਉਣੀ ਹੁੰਦੀ ਆ, ਦੂਜਿਆਂ ਨੇ ਉਹਦੇ ਹੱਥੋਂ ਉਹ ਖੋਹਣਾ ਹੁੰਦਾ ਸਾਰਾ ਕੁਝ।
ਜੀ, ਖੋਹਣ ਦੀ ਕੋਸ਼ਿਸ਼ ਕਰਨੀ ਨੇ। ਜੀ।
ਪਾਵਰ ਗ੍ਰੈਬਿੰਗ ਦੀ ਖੇਡ ਹੈ ਨਾ ਸਾਰੀ।
ਜੀ ਜੀ।
ਮਸਲਾ ਇੱਕ ਝਗੜੇ ਨਾਲ ਜੁੜਿਆ ਹੈ।
ਹੂੰ
ਇੱਕ ਹਿੰਦੂ ਭਾਈਚਾਰੇ ਦਾ ਵਿਅਕਤੀ ਇਹਨਾਂ ਨੇ ਕੁੱਟ ਘੱਤਿਆ ਮੁਸਲਮਾਨਾਂ ਨੇ ਇੱਥੇ ਮਸਜਿਦ ਦੇ ਨੇੜੇ ਤੇੜੇ।
ਹੂੰ ਜੀ, ਹੂੰ ਹੂੰ ਜੀ।
ਇਹ ਗੱਲ ਇੱਥੋਂ ਸ਼ੁਰੂ ਹੋਈ ਆ। ਇਹ ਮੀਡੀਆ ਵਾਲੇ ਅਸਲ ਗੱਲ ਤੇ ਦੱਸਦੇ ਨਹੀਂ ਕਿ ਲੜਾਈ ਵਿਅਕਤੀਗਤ, ਹਾਲਾਂਕਿ ਮੈਂ ਸਮਝਦਾ ਕਿ ਯਾਰ ਕੋਈ ਵੀ ਕਿਉਂ ਤੁਸੀਂ ਕੁੱਟ ਰਹੇ ਹੋ ਕਿਸੇ ਕਿਸੇ ਵੀ ਵਿਅਕਤੀ ਨੂੰ।
ਜੀ, ਬਿਲਕੁਲ, ਇਹ ਧਰਮ ਨਾਲ ਤਾਂ ਬਾਅਦ ਚ ਜੁੜ ਜਾਂਦੀਆਂ ਨਾ ਇਹ ਗੱਲਾਂ। ਜੀ।
ਬਿਲਕੁਲ, ਫਿਰ ਉਹ ਜੁੜ ਜਾਂਦਾ ਹੈ ਨਾ ਮਸਲਾ।
ਹੂੰ
ਤਾਂ ਗੱਲ ਇਹ ਆ ਕਿ ਇਹ ਕਹਾਣੀ ਇੱਥੋਂ ਸ਼ੁਰੂ ਹੋਈ ਹੈ, ਜਿੰਨੀ ਕੁ ਮੈਨੂੰ ਜਾਣਕਾਰੀ ਹੈ ਕਈ ਦਿਨ ਪਹਿਲਾਂ ਦਾ ਮਾਮਲਾ ਹੈ।
ਜੀ ਜੀ।
ਇਹ ਤੇ ਕੱਲ ਪ੍ਰੋਟੈਸਟ ਹੋਏ ਨੇ ਨਾ, ਬੈਰੀਕੇਡਿੰਗ ਤੋੜੀ ਗਈ ਹੈ ਤੇ ਲਾਠੀ ਚਾਰਜ ਹੋਇਆ, ਹੰਝੂ ਗੈਸ ਸੁੱਟੇ ਗਏ।
ਹੂੰ ਹੂੰ ਹੂੰ
ਉਹ ਤੇ ਕੱਲ ਦੀ ਗੱਲ ਹੈ ਨਾ, ਤਾਂ ਖਬਰ ਜਿਹੜੀ ਹੈ ਹੁਣ ਜ਼ਿਆਦਾ ਵੱਡੀ ਹੋ ਕੇ ਆਈ ਹੈ।
ਸਾਹਮਣੇ ਆ ਰਹੀ ਹੈ। ਜੀ।
ਪਰ ਇਹ ਕਈ ਦਿਨ ਦੀ ਉੱਥੇ ਕਹਿ ਲਓ ਕਿ ਰਹਿ ਰਹਿ ਕੇ ਅੱਗ ਜਿਹੜੀ ਹੈ ਨਾ ਮੱਚਦੀ ਪਈ ਸੀ, ਉਹ ਭੰਬੂਕਾ ਬਣ ਜਾ ਬਣ ਜਾਂਦੀ ਹੈ, ਤੁਹਾਨੂੰ ਪਤਾ ਬਣਾ ਦਿੰਦੇ ਆ ਸਿਆਸਤਦਾਨ।
ਹੂੰ
ਤਾਂ ਕੁੱਲ ਮਿਲਾ ਕੇ ਇਹੀ ਕਹਾਣੀ ਹੈ।
ਜੀ ਜੀ।
ਜਿਹੜੇ ਉਹ ਹੈਗੇ ਨੇ ਮੁਸਲਮਾਨ ਭਾਈਚਾਰੇ ਵਾਲੇ, ਉਹ ਕਹਿੰਦੇ ਕਿ ਉੱਨੀ ਸੌ ਸੰਤਾਲੀ ਤੋਂ ਹੈ ਤੇ ਮਸਜਿਦ ਨਜਾਇਜ਼ ਕਿਵੇਂ ਹੋ ਗਈ?
ਹੂੰ ਜੀ।
ਇਹ ਕਹਿੰਦੇ ਆ ਕਿ ਠੀਕ ਹੈ ਮਸਜਿਦ ਚੱਲਦੀ ਆ ਉੱਨੀ ਸੌ ਸੰਤਾਲੀ ਤੋਂ, ਪਰ ਜਿਹੜੀਆਂ ਉੱਤੇ ਉਹ ਬਣਾਈਆਂ ਨੇ ਸਟੋਰੀਆਂ ਜਾਂ ਕਹਿ ਲਓ ਕਿ ਮੰਜ਼ਲਾਂ, ਉਹ ਇਲੀਗਲ ਨੇ। ਤੇ ਜੇ ਉਹ ਇਲੀਗਲ ਨੇ ਜਾਂ ਲੀਗਲ ਨੇ ਤਾਂ ਫਿਰ ਉਹ ਤਾਂ ਕੋਰਟ ਨੇ ਤੈਅ ਕਰਨਾ, ਮੇਰੇ ਖਿਆਲ ਦੇ ਨਾਲ ਉਹ ਬਿਹਤਰ ਹੋਏਗਾ।
ਹੂੰ ਹੂੰ ਜੀ।
ਜੀ ਸਰ,
ਬਿਲਕੁਲ ਬਿਲਕੁਲ ਬਿਲਕੁਲ। ਚਲੋ ਜੀ, ਗੁਰਲਾਲ ਸਿੰਘ ਜੀ ਕਹਿ ਰਹੇ ਨੇ ਕਿ ਸਾਰਾ ਪੈਸਾ ਮਸ਼ਹੂਰੀਆਂ ਤੇ ਉਡਾਈ ਜਾਂਦੇ ਆ, ਤਨਖਾਹਾਂ ਇਹਨਾਂ ਨੇ ਕਿੱਥੋਂ ਦੇਣੀਆਂ ਨੇ। ਤੇ ਇੱਧਰ ਮਲਕੀਤ ਜੀ, ਇਸ ਗੱਲ ਤੇ ਕਾਫੀ ਚਰਚਾ ਹੋ ਚੁੱਕੀ ਹੈ ਮੁਫਤ ਵਾਲੀ ਬਿਜਲੀ ਬਾਰੇ ਤੇ ਮੁਫਤ ਵਾਲੀਆਂ ਸਹੂਲਤਾਂ ਹੈ, ਕਾਹਨੂੰ ਦਿੰਦੇ ਆ, ਫਿਰ ਆਪ ਹੀ ਫਸ ਜਾਂਦੇ ਆ।
ਬਹੁਤ ਬਹੁਤ ਬਹੁਤ, ਹਾਂਜੀ, ਨਹੀਂ ਨਹੀਂ, ਅਸੀਂ ਬਹੁਤ।